ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ, ਜੀ ਆਇਆਂ ਨੂੰ ਅੱਜ ਦੀ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਖੜੇ ਹਾਂ ਜੀ ਜਲੰਧਰ ਤੋਂ ਨਕੋਦਰ ਰੋਡ ਦੇ ਉੱਪਰ, ਬਿਲਕੁਲ ਲਾਂਬੜਾ ਪਿੰਡ ਜਿਹੜਾ ਮੇਨ ਰੋਡ ਤੇ, ਉੱਥੇ ਖੜੇ ਆ। ਮੇਰੇ ਪਿੱਛੇ ਜਦੋਂ ਦੇਖ ਹੀ ਰਹੇ ਆ, ਸ਼ਰਦਾਈਆਂ ਦੇ langar ਲੱਗਣੇ ਜਾ ਰਹੇ ਆ ਜੀ। ਵੱਡੀ ਗਿਣਤੀ ਦੇ ਵਿੱਚ ਸਿੰਘ ਪਹੁੰਚੇ ਹੋਏ, ਤਿਆਰ ਬਰ ਤਿਆਰ Nihang ਸਿੰਘ ਪਹੁੰਚੇ ਹੋਏ ਆ। 40ਵੀਂ ਸਾਲਾਨਾ ਯਾਦ ਘੱਲੂਘਾਰੇ ਜੂਨ 84 ਤੇ ਜਿਹੜਾ ਅਟੈਕ ਇੰਡੀਅਨ ਗਵਰਨਮੈਂਟ ਵੱਲੋਂ ਕੀਤਾ ਗਿਆ, ਬੇਗਾਨਗੀ ਦਾ ਅਹਿਸਾਸ ਕਰਾਇਆ ਗਿਆ ਸਿੱਖਾਂ ਨੂੰ। ਸਰਵ ਉੱਚਮ ਸਥਾਨ Darbar sahib ਤੇ ਉਹ ਅਕਾਲ ਤਖਤ ਸਾਹਿਬ ਢਹਿ ਢੇਰੀ ਕੀਤਾ ਗਿਆ। ਉੱਥੇ ਸਮੂਹ ਜੋ ਸ਼ਹੀਦ ਹੋਏ ਆ ਸਿੰਘ ਸਿੰਘਣੀਆਂ, ਭੁਝੰਗੀ ਸਿੰਘ, ਉਹਨਾਂ ਨੂੰ ਯਾਦ ਕਰਦੇ ਹੋਏ, ਉਸ ਦਰਦ ਨੂੰ ਹੰਢਾਉਂਦੇ ਹੋਏ ਸਾਡੇ ਬਹੁਤ ਹੀ ਪਿਆਰੇ ਸਿੰਘ ਸਾਹਿਬਾਨ ਦਸ਼ਮੇਸ਼ ਤਰਨਾ ਦਲ ਤੋਂ ਬਾਬਾ ਹਰੀ ਸਿੰਘ ਜੀ, ਛਾਉਣੀ Nihang ਸਿੰਘਾਂ ਕਲਿਆਣਪੁਰ ਤੋਂ, ਜਿਨ੍ਹਾਂ ਵੱਲੋਂ ਇਹ ਜਿਹੜੀ ਸੇਵਾ ਅੱਜ ਦੀ ਨਿਭਾਈ ਜਾ ਰਹੀ ਆ। ਤੇ ਕਰਦੇ ਆ ਛੋਟੀ ਜਿਹੀ ਗੱਲਬਾਤ ਬਾਬਾ ਜੀ ਦੇ ਨਾਲ। ਨਾਲ ਵੱਡੀ ਗਿਣਤੀ ਦੇ ਵਿੱਚ ਸਿੰਘ ਪਹੁੰਚੇ ਹੋਏ ਆ। ਤੇ ਇੱਧਰ ਤੁਹਾਨੂੰ ਦਿਖਾ ਦਈਏ ਕੈਮਰੇ ਦੇ ਵਿੱਚ, ਸ਼ਰਦਾਈਆਂ ਰਗੜੀਆਂ ਜਾ ਰਹੀਆਂ ਆ। ਵੱਡੀ ਗਿਣਤੀ ਦੇ ਵਿੱਚ ਸਿੰਘ ਭੁਝੰਗੀ ਲੱਗੇ ਹੋਏ ਆ, ਸ਼ਰਦਾਈਆਂ ਤਿਆਰ ਹੋ ਰਹੀਆਂ, ਇਹ ਜਿਹੜੇ langar ਲੱਗਣੇ ਆ। ਬਹੁਤ ਸਾਰੀਆਂ ਛਬੀਲਾਂ ਲੱਗਦੀਆਂ ਗਰਮੀਆਂ ਦੇ ਵਿੱਚ, ਪਰ ਇੱਕ ਅਨੋਖੀ Nihang ਸਿੰਘਾਂ ਦੀ ਜਿਹੜੀ ਛਬੀਲ ਆ ਸ਼ਰਦਾਈ ਦੀ। ਤੇ ਆਪਣੇ ਕੋਲ ਆ ਬਾਬਾ ਹਰੀ ਸਿੰਘ ਜੀ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਬਾਬਾ ਜੀ, ਇਹ ਕਿੱਦਾਂ ਵਿਚਾਰ ਬਣਿਆ ਜਿਹੜਾ ਅੱਜ ਤੁਸੀਂ ਇਹ ਸ਼ਰਦਾਈ ਦੇ langar ਲੱਗ ਰਹੇ ਆ ਜੀ?
ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਇਹ 1984 ਵਿੱਚ ਸਾਡੇ ਸਰਮੌਰ ਅਕਾਲ ਤਖਤ ਸਾਹਿਬ, ਜੋ ਕਿ ਸਿੱਖਾਂ ਲਈ ਸੁਪਰੀਮ ਆ, ਉੱਥੇ ਸਾਰਿਆਂ ਨੂੰ ਪਤਾ ਵਾ ਵੀ 1984 ਦੇ ਵਿੱਚ ਜੋ ਹਮਲਾ ਕਰਕੇ ਸਾਡੇ ਅਕਾਲ ਤਖਤ ਸਾਹਿਬ ਨੂੰ ਢਾਹਿਆ ਗਿਆ, ਉੱਥੇ ਬਾਕੀ ਸਾਡੇ ਸਿੰਘ ਬਹੁਤ ਸ਼ਹੀਦੀਆਂ ਸਿੰਘਾਂ ਨੇ ਦਿੱਤੀਆਂ ਤੇ ਨਾ, ਸੰਤਾਂ ਦੀ ਸ਼ਹੀਦੀ ਉੱਥੇ ਹੋਈ ਹੈ।
ਬਿਲਕੁਲ ਜੀ।
ਇਹ ਉਹਨਾਂ ਨੂੰ ਨਮਸਕਾਰ ਕਰਨ ਦੇ ਲਈ ਉਹਨਾਂ ਦੀ ਯਾਦ ਦੇ ਵਿੱਚ ਇੱਥੇ ਅੱਜ ਸ਼ਰਧਾਈਆਂ ਦੇ Nihang ਸਿੰਘਾਂ ਵੱਲੋਂ
langar ਲਾਏ ਜਾ ਰਹੇ ਆ। ਬਿਲਕੁਲ ਬਾਬਾ ਜੀ।
ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਦੀ ਵੀ ਸ਼ਹੀਦੀ ਉਹਨਾਂ ਨੂੰ ਯਾਦ ਕਰਦਿਆਂ ਹੋਇਆਂ ਸਾਡੀ ਜਥੇਬੰਦੀ ਵੱਲੋਂ ਇੱਥੇ ਲਾਂਬੜੇ ਦੇ ਵਿੱਚ ਅੱਜ ਸਾਡੇ ਡੇਰੇ ਵੱਲੋਂ ਅੱਜ ਅਸੀਂ ਫਿਰ ਵਿਚਾਰ ਕੀਤੀ, ਸਿੰਘਾਂ ਨਾਲ ਗੁਰਮਤਾ ਕੀਤਾ।
ਸ਼ਹੀਦੀ ਵੀ ਨਾਲ ਹੀ, ਹਾਂਜੀ, ਬਿਲਕੁਲ ਜੀ। ਜੀ ਜੀ, ਬਿਲਕੁਲ।
ਤੇ ਅਸੀਂ ਇੱਥੇ ਅੱਜ ਲਾਇਆ ਵਾ। ਬਾਕੀ ਇਸ ਸੰਬੰਧ ਦੇ ਵਿੱਚ 23 ਤਰੀਕ ਨੂੰ ਅਸੀਂ ਆਪਣੀ ਛਾਉਣੀ ਦੇ ਅੰਮ੍ਰਿਤ ਸੰਚਾਰ ਵੀ ਕਰਾ ਰਹੇ ਹਾਂ।
ਠੀਕ ਹੈ ਬਾਈ।
ਹਰੇਕ ਸਾਲ ਮਤਲਬ ਵੱਧ ਤੋਂ ਵੱਧ ਜੋ ਵੀ ਸਾਡੇ ਤੋਂ ਉਪਰਾਲਾ ਹੋਊਗਾ ਅਸੀਂ ਕਰਾਂਗੇ।
ਠੀਕ ਹੈ ਜੀ।
ਹਾਂਜੀ।
ਬਹੁਤ ਬਹੁਤ ਧੰਨਵਾਦ ਬਾਬਾ ਜੀ। ਵੈਸੇ ਵੀ ਬਹੁਤ ਜ਼ਰੂਰੀ ਸੀਗਾ, ਛਬੀਲਾਂ ਤਾਂ ਬਹੁਤ ਲੱਗਦੀਆਂ ਆ, ਪਰ ਜਿਹੜੀ ਸਿੱਖ ਰਹਿਤ ਮਰਿਆਦਾ ਵਿੱਚ Nihang ਸਿੰਘ ਸ਼ਰਦਾਈ ਰਗੜਦੇ ਆ, ਇਹ ਇੱਕ ਐਨਰਜੀ ਡਰਿੰਕ ਆ। ਆਪਾਂ ਅੱਜ ਕੱਲ੍ਹ ਲੋਕਾਂ ਨੇ ਐਨਰਜੀ ਡਰਿੰਕ ਬਹੁਤ ਪੀਂਦੇ ਆ ਤੇ ਸਿੱਖਾਂ ਦੀ ਐਨਰਜੀ ਡਰਿੰਕ ਸ਼ਰਦਾਈ ਆ ਜੀ। ਬਹੁਤ ਵਧੀਆ ਗੱਲ ਹੈ ਬਾਬਾ ਜੀ, ਧੰਨਵਾਦੀ ਹਾਂ ਤੁਹਾਡੇ, ਤੁਸੀਂ ਇੰਨਾ ਸੋਹਣਾ ਉਪਰਾਲਾ ਕੀਤਾ। ਤੇ ਵੱਡੀ ਗਿਣਤੀ ਵਿੱਚ ਸਿੰਘ ਬਾਬਾ ਜੀ ਦੇ ਨਾਲ ਆ ਤੇ ਇੱਧਰ ਸ਼ਰਦਾਈਆਂ ਦੇ langar ਤਿਆਰ ਹੋ ਰਹੇ ਆ।
ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਬ੍ਰਹਮ ਗਿਆਨੀ ਬਾਬਾ ਫਤਿਹ ਸਿੰਘ ਜੀ ਕੇ ਜਥੇ ਸਿੰਘ ਜੀਆਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਜੈਕਾਰੇ ਜਾਵੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀਆਂ ਨੂੰ ਭਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਲੱਡੀ ਬੱਤੀ ਭੱਜੇ ਭੱਜ ਭੱਜ ਕੇ ਗੁਰੂ ਘਰ ਦਿਆਂ ਗੇਟਾਂ ਵਿੱਚ ਵੱਜੇ ਜੈਕਾਰੇ ਗਜਾਵੇ, ਨਿਹਾਲ ਜਾਵੇ, ਫਤਿਹ ਪਾਵੇ।
ਸਤਿ ਸ੍ਰੀ ਅਕਾਲ।
ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਆਦਿ ਸ਼ਕਤੀ ਮਾਤਾ ਸਾਹਿਬ ਦੇਵਾ ਜੀਆਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਸ਼ਹੀਦ ਬਾਬਾ ਜੀਵਨ ਸਿੰਘ ਜੀਆਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਰੰਗਰੇਟੇ ਸਿੰਘਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ। ਸੋ ਇੱਧਰ ਝੰਗੀ ਸਿੰਘ ਲੱਗੇ ਹੋਏ ਆ ਜੀ ਰਗੜੇ ਲਾਉਣ। ਸਾਰੀਆਂ ਰਸਦਾਂ, ਬਦਾਮ, ਕਾਜੂ, ਛੋਟੀਆਂ ਇਲਾਇਚੀਆਂ, ਕਾਲੀ ਮਿਰਚ, ਖਾਸ ਖਾਸ ਗੁਲਾਬ ਦੀਆਂ ਪੱਤੀਆਂ, ਉਹ ਸਾਰੀ ਰਸਦ ਪਾ ਕੇ ਬੜੀ ਮਿਹਨਤ ਦੇ ਨਾਲ ਸੰਗਤ ਨੂੰ ਛਕਾਉਣ ਲਈ ਤਿਆਰ ਹੋ ਰਹੀ ਹੈ ਸ਼ਰਦਾਈ ਜੀ। ਸੋ ਵੱਡੇ ਵੱਡੇ ਸਲੂਤਰ ਤੇ ਵੱਡੇ ਵੱਡੇ ਸੁਨਹਿਰਿਆਂ ਦੇ ਵਿੱਚ ਇੱਧਰ ਸਿੰਘ ਲੱਗੇ ਹੋਏ ਆ ਜੀ।
ਏਦਾਂ ਕਰਕੇ ਫੜੋ ਯਾਰ, ਦੋ ਫੌਜਾਂ ਮੂੰਹ ਮੁੱਖ 'ਚ ਆ ਕੇ ਭੋਗ ਲਾ ਦਈਏ ਇੱਧਰ।
ਤੇ ਇੱਧਰ ਅਰਦਾਸਾ ਹੋਣ ਲੱਗਾ ਜੀ, ਅਰਦਾਸਾ ਸਿੱਧਾ ਜਾ ਰਿਹਾ ਆ। ਮਹਾਰਾਜ ਦੇ ਮੂਹਰੇ ਅਰਦਾਸ ਕਰਕੇ ਉਸ ਤੋਂ ਬਾਅਦ ਇਹ langar ਸੰਗਤਾਂ ਦੇ ਲਈ ਸ਼ੁਰੂ ਹੋ ਜਾਣਾ ਆ।
ਇੱਥੋਂ ਫੜੋ ਬਾਬਾ ਜੀ। ਲਿਆਓ ਕਿਰਪਾਨ ਦੋ ਕਿੱਥੇ ਆ?
ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਾਹਿਬ, ਵਾਰ ਸ੍ਰੀ ਭਗਵਤੀ ਜੀ ਪਾਤਸ਼ਾਹੀ ਦਸਵੀਂ।
ਇੱਕ ਧੂਪ
ਸੱਚੀ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਰੋਸ ਆਏ। ਅਰਜਨ ਹਰਗੋਬਿੰਦ ਨੂੰ ਪੂਰਬ ਸ੍ਰੀ ਹਰਿ ਰਾਏ, ਸ੍ਰੀ ਹਰਿਕ੍ਰਿਸ਼ਨ ਜੀ ਧਿਆਈਐ ਕਿ ਡਿਠੇ ਸਭ ਦੁੱਖ ਜਾਏ।
ਇੱਧਰ ਇੱਧਰ ਚਾਰ।
ਗੁਰੂ ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੇ, ਘਰ ਸਭ ਥਾਈ ਹੋਣਾ ਜੀ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹਾਂ ਜੀ ਆਪ ਜੋਤ ਕਬਰ ਤਖਤੇ ਮਾਲਕ ਆਪ ਭਾਈ ਹਰ ਕਲਾ ਤੈਨੂੰ ਲੱਗੀ ਪਿਆਰਿਆਂ ਚਰਨ
ਬਾਬਾ ਜੀ।
ਗੁਰਦੁਆਰੇ ਗੁਰਧਾਮਾਂ ਦੀ ਕਿਰਤ ਕਮਾਈ ਅਤੇ ਦਰਸ਼ਨ ਦਾ ਧਿਆਨ ਧਰ ਕੇ ਖਾਲਸਾ ਜੀ ਬੋਲਣਾ ਜੀ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਉਸ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਜੀ ਦੇ ਚਰਨ ਕਮਲਾਂ ਦੀ ਅਰਦਾਸ ਬੇਨਤੀ ਮਹਾਰਾਜ ਜੀਓ। ਅੱਜ ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਹੀਦੀ ਪੁਰਬ ਨੂੰ ਮੁੱਖ ਰੱਖਦਿਆਂ ਮਹਾਰਾਜ, ਆਪ ਦੀਆਂ ਫੌਜਾਂ ਨੇ ਤਿਆਰ ਬਰ ਤਿਆਰ ਹੋ ਕੇ ਸ਼ਰਧਾਈਆਂ ਦੇ langar ਤਿਆਰ ਕੀਤੇ ਹਨ ਮਹਾਰਾਜ ਜੀਓ। ਆਪਣੀ ਕਿਰਪਾ ਬਖਸ਼ੋ ਮਹਾਰਾਜ ਜੀਓ, ਭੋਗ ਲਾਓ ਮਹਾਰਾਜ ਜੀ, ਆਪਣੀ ਕਿਰਪਾ ਬਖਸ਼ਿਓ। ਸਿੰਘਾਂ ਦੇ ਮਿਹਰ ਭਰਿਆ ਹੱਥ ਰੱਖਣਾ ਮਹਾਰਾਜ ਜੀਓ, ਕਿਰਪਾ ਬਖਸ਼ਣੀ, ਸੇਵਾ ਦੇ ਕਿਰਪਾ ਬਖਸ਼ਣੀ ਮਹਾਰਾਜ ਜੀ, ਆਪਣੀ ਕਿਰਪਾ। ਫਿਰ ਵਾਧਾ ਘਾਟਾ ਕੋਈ ਮਾਫ ਕਰਨੀ, ਸਰਬੱਤ ਦੇ ਕਾਜ ਰਾਸ ਕਰਨੀ, ਸਹੀ ਪਿਆਰੇ ਮੇਰੇ ਨੂੰ ਮਿਲਿਆ ਦੇ ਨਾਮ ਦਿੱਤਾ ਹੋਵੇ। ਨਾਨਕ ਨਾਮ ਚੜ੍ਹਦੀ ਕਲਾ।
ਤੇਰੇ ਭਾਣੇ ਸਰਬੱਤ ਦਾ ਭਲਾ।
ਜੈਕਾਰੇ ਗਜਾਵੇ ਸੋ ਨਿਹਾਲ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ। ਜੈਕਾਰੇ ਗਜਾਵੇ ਸੋ ਨਿਹਾਲ ਹੋ ਜਾਵੇ, ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਜੈਕਾਰੇ ਗਜਾਵੇ ਨਿਹਾਲ ਹੋ ਜਾਵੇ, ਦੁਸ਼ਟ ਦਮਨ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਭਾਵੇ।
ਜੈਕਾਰੇ ਗਜਾਵੇ ਚੱਕਰਵਰਤੀ ਵਿਸ਼ਵ ਸਮਰਾਟ ਧੰਨ ਗੁਰੂ ਨਾਨਕ ਪਾਤਸ਼ਾਹ ਨੂੰ ਭਾਵੇ, ਨਿਹਾਲ ਹੋ ਜਾਵੇ।
ਜੈਕਾਰੇ ਗਜਾਵੇ ਨਿਹਾਲ ਹੋ ਜਾਵੇ, ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਭਾਵੇ।
ਨਿਹਾਲ ਹੋ ਜਾਵੇ, ਜੰਗੀ ਮਿਸਲਾਂ ਨੂੰ ਪਾਵੇ, ਸੁਣ ਕੇ ਨਿਹਾਲ ਜਾਵੇ। ਜੈਕਾਰੇ ਗਜਾਵੇ ਨਿਹਾਲ ਹੋ ਜਾਵੇ, ਤੇਗਾਂ ਤੇਗਾਂ ਦੇ ਧਨੀ ਸਾਹਿਬ ਇਕਬਾਲ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਨ ਨੂੰ ਪਾਵੇ, ਸੁਣ ਕੇ ਨਿਹਾਲ ਜਾਵੇ।
ਜੈਕਾਰੇ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ, ਝੂਲਦੇ ਨਿਸ਼ਾਨਾਂ ਨੂੰ ਪਾਵੇ, ਨਗਾਰਿਆਂ ਨੂੰ ਪਾਵੇ, ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ ਸਾਹਿਬ ਜੀ ਨੂੰ ਭਾਵੇ। ਜੈਕਾਰੇ ਗਜਾਵੇ, ਫਤਿਹ ਪਾਵੇ, ਝੂਲਦੇ ਨਿਸ਼ਾਨਾਂ ਨੂੰ ਪਾਵੇ, ਨਗਾਰਿਆਂ ਨੂੰ ਭਾਵੇ, 96 ਕਰੋੜੀ ਸਰਬੱਤ ਸਮੂਹ ਸ਼ਹੀਦਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਜੈਕਾਰੇ ਗਜਾਵੇ, ਫਤਿਹ ਪਾਵੇ, ਧੰਨ ਮਾਤਾ ਗੁਜਰ ਕੌਰ ਨੂੰ ਭਾਵੇ, ਧੰਨ ਮਾਤਾ ਦਰਸ਼ਨ ਕੌਰ ਨੂੰ ਭਾਵੇ, ਧੰਨ ਮਾਤਾ ਜੀਤ ਕੌਰ ਨੂੰ ਭਾਵੇ, ਧੰਨ ਮਾਤਾ ਭਾਗ ਕੌਰ ਨੂੰ ਭਾਵੇ, ਧੰਨ ਧੰਨ ਮਾਤਾ ਸਾਹਿਬ ਦੇਵਾ ਦੇ ਚਰਨਾਂ ਕਮਲਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਗੁਰਬਰ ਅਕਾਲ ਦੇਗ ਤੇਗ ਫਤਿਹ ਖਾਲਸੇ ਪੰਥ ਕੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਰਦਾਸ ਬੇਨਤੀ ਤੋਂ ਬਾਅਦ ਸ਼ਰਦਾਈਆਂ ਦੇ langar ਸ਼ੁਰੂ ਹੋ ਗਏ। ਬਹੁਤ ਦੇਰ ਤੋਂ ਸੰਗਤ ਖੜ੍ਹੀ ਇੰਤਜ਼ਾਰ ਕਰ ਰਹੀ ਸੀ ਕਦੋਂ ਇਹ langar ਸਟਾਰਟ ਹੁੰਦੇ। ਛਬੀਲ ਸ਼ਰਦਾਈਆਂ ਦੀ ਜੋ ਅੱਜ Nihang ਸਿੰਘ ਛਾਉਣੀ ਕਲਿਆਣਪੁਰ ਵੱਲੋਂ ਲਾਈ ਗਈ ਹੈ ਬਾਬਾ ਹਰੀ ਸਿੰਘ ਜੀ ਵੱਲੋਂ। ਸੋ ਵੱਡੀ ਗਿਣਤੀ ਦੇ ਵਿੱਚ ਸੰਗਤ ਰੁਕ ਕੇ ਸ਼ਰਦਾਈਆਂ ਦੇ langar ਛਕ ਰਹੀ ਹੈ ਜੀ।
ਓ ਵਾਹਿਗੁਰੂ ਵਾਹਿਗੁਰੂ। ਬਾਰ ਬਾਰ ਹੋਰ ਪਾਣੀ ਆ, ਰੁਕ ਜਾ, ਇੱਧਰ ਆਉਂਦੇ ਨੇ।
ਬਾਕੀ ਕਦੇ ਕੀਮਾ।
ਪਿੱਛੇ ਰੱਖ, ਪਿੱਛੇ ਰੱਖ, ਪਿੱਛੇ ਰੱਖ, ਪਿੱਛੇ।